ਉਸਿੱਧੇ ਦੇਖਿਆ ਔਰ ਦੋ ਆਦਿਕ ਰੋਸ ਤਰਨਾ ਦਿੱਤਾ ਗਿਆ ਬਹੁਤ ੱਡੇ ਵੱਡੇ ਲੈਵਲ ਤੇ ਸਾਰਾ ਇਹ ਪੰਜਾਬ ਦੇ ਤੱਕ ਪਹਿਲਾਂ ਇਹਨਾਂ ਸ਼ਗਰਸ਼ ਵਿੜਿਆ ਸੀ ਉਹ ਜਿਹੜਾ ਟੀਚਰ ਨੇ ਸਾਡੇ ਅੰਗਲਵਾੜੀ ਔਰ ਬੱਚੇ ਦਾ ਜਿਹੜਾ ਬਿਲਡਿੰਗ ਦੀ ਜਿਹੜਾ ਨੀਂਹ ਰੱਖੀ ਆ ਬੱਚੇ ਦੀ ਨੀਂਹ ਇਤੋਂ ਰੱਖੀ ਜਾਂਦੀ ਆ ਪਰ ਉਹਨਾਂ ਬਾਅਦ ਤੇ ਜਿਹੜੇ ਸਰਕਾਰਾਂ ਦਾ ਘਟਿਆ ਵਰਕ ਕੰਮ ਕੀਤਾ ਜਾ ਰਿਹਾ ਜਿਹੜਾ ਉਹਨਾਂ ਤੋਂ ਫੀਡ ਬੱਚੇ ਨੂੰ ਦੇਣੀ ਹੁੰਦੀ ਆ ਉਹ ਵੀ ਘਟਿਆ ਇਹਨਾਂ ਦਾ ਜੋ ਇਹਨਾਂ ਨੂੰ ਲਾਇਏ ਐਜੂਕੇਸ਼ਨ ਲਾਇਏ ਜਾ ਰਿਹਾ ਸਰਕਾਰ ਉਹ ਬੱਚੇ ਜਿਹੜਾ ਉਹ ਬਿਮਾਰ ਹੋ ਜਾਣਗੇ ਕੌਣ ਜਮਵਾਰ ਹੱਕ ਲੜਕੇ ਲੈਣ ਪੈਣਗੇ ਲੈਣ ਕਿ ਸਾਰੇ ਦਿਨ ਮੋਬਾਈਲ ਤੋਂ ਦਿਨ ਕਿਸੇ ਡਾਟੇ ਤੋਂ ਲੋਕਾਂ ਦੇ ਉੱਤੇ ਬੇਤਨ ਖਾਤੋਂ ਪਿਛਲੇ 5 ਮਹੀਨੇ ਤੋਂ ਸੈਂਟਰ ਸਰਕਾਰ ਦੀ ਤਨਖਾਹ ਨਹੀਂ ਮਿਲ ਰਹੀ ਵਾਰ-ਵਾਰ ਦਰਨਾ ਦੇਣ ਦੇ ਬਾਵਜੂਦ ਸਰਕਾਰ ਤਾਂ ਤਸਤ ਮਸਲੀ ਹੋਣ ਢਈ ਜਿਨ੍ਹਾਂ ਦਾ ਅਦਾ ਕਰਨਾ ਸ਼ੌਕ ਆ ਨਹੀਂ ਕੋਈ ਤੀਆਂ ਕੱਢਣ ਨਹੀਂ ਆਏ ਸਭ ਤੋਂ ਵੱਡਾ ਮਸਲਾ ਵਾ ਇਹ ਆਂਗਨਵਾੜੀ ਵਰਕਰਾਂ ਨੂੰ ਜਿਨ੍ਹਾਂ ਜਿਨ੍ਹਾਂ ਨੇ ਪੰਜਾਬ ਸਰਕਾਰ ਨਾਲ ਗੱਲਬਾਤ ਕੀਤੀ ਆ ਵੀ ਸਾਨੂੰ ਮੋਬਾਈਲ ਦੇ ਦਿਓ ਡਾਟਾ ਦੇ ਦਿਓ ਅਸੀਂ ਕੰਮ ਕਰਾਂਗੇ ਕੰਮ ਕਰਨ ਤੋਂ ਭੱਜਦੇ ਨਹੀਂ ਪਰ ਇਹਦੇ ਲਈ ਅਪਸ਼ਰ ਨਹੀਂ ਇਹ ਉਹਨਾਂ ਨੂੰ ਮੋਬਾਈਲ ਨਹੀਂ ਦੇ ਰਹੇ ਇੱਕ ਕੰਮ ਦੂਜਾ ਇਹ ਆ ਵੀ ਜਿਹੜਾ ਕੇਂਦਰ ਸਰਕਾਰ ਦੇ ਖਿਲਾਫ ਹੈ ਕਿ ਕੇਂਦਰ ਸਰਕਾਰ ਨੇ ਸਾਡਾ ਬੰਦਾ ਮਾਨਪਤਾ ਪਾਇਆ ਨਹੀਂ 6 ਮਹੀਨੇ ਹੋ ਗਏ ਪੰਜਾਬ ਸਰਕਾਰ ਨਾਲ ਮਿਲ ਜਾਂਦਾ ਉਹਦਾ ਮਿਲ ਨਹੀਂ ਰਿਹਾ ਮੰਗਾਈ ਚਾਰਾ ਮਾਰਦੀ ਵਧ ਰਹੀ ਆ ਇਸ ਕਰਕੇ ਸਾਰੇ ਦੇਸ਼ ਚ ਇਸ ਗੱਲ ਦਾ ਰੌਲਾ ਪਾਇਆ ਕਿ ਕੇਂਦਰ ਆਪਣਾ ਬਣਦਾ ਮਾਨ ਪੱਤੇ ਦਾ ਹਿੱਸਾ ਪਾਵੇ ਤੁਹਾਡਾ ਸ਼ੁਭਨਾ ਕੀਆ ਤੇ ਆਪਣਾ ਅਹੁਦਾ ਕੀ ਹੈ ਜੀ ਆਪੇ ਮੈਂ ਗੌਰ ਸੁੱਚਾ ਸਿੰਘ ਇਹ ਨਾਲਾ ਵਿੱਤ ਸਕੱਤਰ ਸੀਆਈਟੀ ਜੋ ਪੰਜਾਬ ਜਨ ਸਕੱਤਰ ਅੰਮ੍ਰਿਤਸਰ ਜਿਹੜਾ ਜੋ ਉਸਤਨ ਅੰਮ੍ਰਿਤਸਰ ਲਾਕੇ ਦਾ ਨਾਮ ਚ ਇਹ ਇਲਾਕੇ ਦਾ ਨਾਮ ਇਸ ਇਲਾਕੇ ਦਾ ਨਾਮ ਆ ਇਹ ਪ੍ਰੋਗਰਾਮ ਅਫਸਰ ਦਾ ਦਫਤਰ ਆ ਜੀ ਦੇ ਜ਼ਿਲਾ ਪ੍ਰੋਗਰਾਮ ਅਫਸਰ ਜੀ ਦੇ ਖਿਲਾਫ ਰੋਸ ਪ੍ਰਗਟ ਕੀਤਾ ਵਾ ਕਿ ਤੁਸੀਂ ਜਿਹੜੇ ਪੱਤਰ ਜਾਰੀ ਕੀਤੇ ਸਾਡੇ ਅੰਗਨ ਵਾਲੀ ਵਰਕਰਾਂ ਦੇ ਖਿਲਾਫ ਉਹ ਹਿਤਧਰਸ਼ੀ ਫਰਮਾਨਿਆ ਉਹ ਸਾਡੇ ਤੇ ਲਾਗੂ ਨਹੀਂ ਹੁੰਦੇ ਅਸੀਂ ਉਹਨਾਂ ਦੀ ਪਰਵਾਹ ਨਹੀਂ ਕਰਾਂਗੇ ਬਲਕਿ ਆਪਣੇ ਕੰਮ ਢੰਗ ਨੂੰ ਜਿੱਤਰਾ ਸਾਨੂੰ ਸਰਕਾਰ ਦੀਆਂ ਹਦਾਇਤਾਂ ਵਾ ਜੋ ਸਾਡੇ ਨਿਯਮਾਂ ਦੇ ਵਿੱਚ ਆਉਂਦਾ ਵਾ ਸਰਵਿਸ ਦੇ ਦੌਰਾਨ ਉਹਨਾਂ ਨਿਯਮਾਂ ਤੋਂ ਬਾਹਰ ਐਸੀ ਬਿਲਕੁਲ ਨਹੀਂ ਜਾਵਾਂਗੇ ਅਜੇ ਤੋ ਸਿੱਮਰਤਾ ਚ ਆਏ ਜੇ ਅਗਰ ਅਗਰ ਇਹਨਾਂ ਦਾ ਜੋ ਹੱਕੀ ਮੰਗਾ ਨਹੀਂ ਕਰਦੀ ਸੈਂਟਰ ਸਰਕਾਰ ਜਾਂ ਪੰਜਾਬ ਸਰਕਾਰ ਲਾਗੂ ਕੀ ਸੰਘਰਸ਼ ਕਰੋਗੇ ਇਸ ਬਾਰੇ ਪਹਿਲੀ ਗੱਲ ਤੇ ਸਮਰਥਨ ਨਹੀਂ ਇਹ ਵਰਕਰ ਜਿਹੜੇ ਸਾਡੇ ਸੀਟੂ ਨਾਲ ਸੰਬੰਧਿਤ ਨੇ ਸਾਡੀ ਆਪਣੀ ਜਥੇਬੰਦੀ ਆ ਇਸ ਕਰਕੇ ਆਪਣੀ ਜਥੇਬੰਦੀ ਹੋਣ ਦੇ ਨਾਤੇ ਇਹ ਸੰਘਰਸ਼ ਅਖੀਰਲੇ ਦਮ ਤੱਕ ਲੜਦੇ ਰਵਾਂਗੇ ਭਾਵੇਂ ਕਿਸੇ ਅਫਸਰ ਚਾਹੀਦਾ ਕਰਾਓ ਹੋਵੇ ਭਾਵੇਂ ਸੜਕਾਂ ਜਾਮ ਕਰਨੀਆਂ ਪੈਣ ਭਾਵੇਂ ਸਕੂਲਾਂ ਦੇ ਕੰਮ ਦਾ ਬਾਈਕਟ ਕਰਨਾ ਪਵੇ ਜੋ ਵੀ ਕਰਨਾ ਪਊਗਾ ਆਪਣੇ ਹੱਕਾਂ ਦੀ خاطر ਉਹ ਡਟ ਕੇ ਕਰਾਂਗੇ ਔਰ ਆਪਣੀਆਂ ਮੰਗਾਂ ਬਣਾਏ ਤੋਂ ਪਿੱਨਾ ਪਿੱਛੇ ਨਹੀਂ ਹਟਾਂਗੇ ਹਾਂ ਜੀ ਮੈਡੀ ਸ਼ੁਭਨਾ ਹੋ ਗਈ ਆਪਣਾ ਮੇਰਾ ਨਾਮ ਗਰਮਿੰਦਰ ਕੌਰ ਹਾਂ ਜੀ ਜ਼ਿਲ੍ਹਾ ਪ੍ਰੈਜ਼ੀਡੈਂਟ ਜੀ ਤੇ ਸੀਆਈਟੀਯੂ ਸਾਡੇ ਵਿੱਚ ਇਹ ਤਿੱਖਾ ਰੋਸ ਆ ਕਿ ਜਿਹੜੀ ਸੈਂਟਰ ਸਰਕਾਰ ਆ ਪਿਛਲੇ 15 ਸਾਲਾਂ ਦੇ ਵਿੱਚ ਤੋਂ ਬਾਅਦ 15 ਸਾਲ ਹੋ ਗਏ ਸਾਡੇ ਮਾਣ ਪੱਤੇ ਵਧਾਏ ਨੂੰ 15 ਸਾਲ ਪਿਛਲੇ 15 ਸਾਲ ਤੋਂ ਸਾਡਾ ਇੱਕ ਵੀ ਰੁਪਈਆ ਜਿਹੜਾ ਉਹ ਨਹੀਂ ਵਧਾਇਆ ਤੇ ਕੰਮ ਦਾ ਜਿਹੜਾ ਭਾਰਿਆ ਉਹ ਬਹੁਤ ਜ਼ਿਆਦਾ ਸਾਡੇ ਤੇ ਪਾਇਆ ਜਾਣ ਡਿਆ ਆ ਸੈਂਟਰ ਨੇ ਸਾਨੂੰ ਪਿਛਲੇ 6 ਮਹੀਨਿਆਂ ਤੋਂ ਜਿਹੜਾ 4500 ਤਨਖਾਹ ਸੀ ਉਹ ਵੀ ਨਹੀਂ ਦਿੱਤੀ ਸਾਡੇ ਮਾਨ ਭੱਤੇ 'ਚ ਕੋਈ ਵਾਅਦਾ ਵੀ ਨਹੀਂ ਕੀਤਾ ਪਿਛਲੇ 15 ਸਾਲ ਤੋਂ ਲੇਕਿਨ ਜਿਹੜਾ 4500 ਦੇ ਰਹੇ ਸੀ ਪਰ ਮੰਥ ਪਿਛਲੇ 6 ਮਹੀਨੇ ਤੋਂ ਉਹ ਵੀ ਨਹੀਂ ਦੇ ਰਹੇ ਤੇ ਕੰਮ ਦਾ ਜਿਹੜਾ ਬੋਝ ਆ ਬਹੁਤ ਜ਼ਿਆਦਾ ਪਾਇਆ ਜਾ ਰਿਹਾ ਜਿਹੜਾ ਸਾਨੂੰ ਪਹਿਲਾਂ ਅਸੀਂ ਜਿਹੜੀ ਫੀਡ ਬੱਚਿਆਂ ਨੂੰ ਦਿੰਦੀ ਸੀ ਪੀਏ ਐਮ ਐਨ ਐਮ ਨੂੰ ਜਾਂ 3 ਤੋਂ 6 ਸਾਲ ਦੇ ਬੱਚਿਆਂ ਨੂੰ ਉਹ ਅਸੀਂ ਉਹਨਾਂ ਨੂੰ ਬਾਏ ਐਂਡ ਵੰਡ ਕੇ ਤੇ ਜਿੰਨਾ ਸੁੱਕੀ ਫੀਡ ਆਉਂਦੀ ਹੀ ਹੁਣ ਆਪਾਂ ਬਣਾ ਕੇ ਨਹੀਂ ਦਿੰਦੇ ਇਹ ਪਿੱਛੋਂ ਪੈਕਟਾਂ ਵਾਲੀ ਦੇਣ ਦੀ ਬਹੁਤ ਗੰਦੀ ਫੀਡ ਆ ਰਹੀ ਆ ਫਰੀਡ ਦਾ ਵੀ ਬਹੁਤ ਵਿਰੋਧ ਹੋਇਆ ਲੇਕਿਨ ਇਹਨਾਂ ਨੇ ਇਹ ਤਸਤੋਂ ਮਸਣੀ ਸਰਕਾਰਾਂ ਹੋਈਆਂ ਤੇ ਇਹ ਜਿਹੜੀ ਅਸੀਂ ਫੀਡ ਵੰਡਣੀ ਹੁੰਦੀ ਆ 15-15 ਦਿਨ ਬਾਅਦ ਅਸੀਂ ਆਪਣੇ ਲਾਭਪਾਤਰੀਆਂ ਨੂੰ ਦੇ ਕੇ ਉਹਦੇ ਉਹਨਾਂ ਦੇ ਸਾਈਨ ਅੰਗੂਠੇ ਐਜਿਸਟ੍ਰੇਟਾਂ ਤੇ ਕਰਾਉਣੇ ਆ ਹੁਣ ਇਹਨਾਂ ਨੇ ਸਰਕਾਰ ਨੇ ਇੱਕ ਨਵੀਂ ਸਕੀਮ ਬਣਾਈ ਆ ਕਿ ਜਿਹੜੀਆਂ ਆਂਗਣਵਾੜੀ ਵਰਕਰਾਂ ਆ ਉਹ ਜਿਹੜਾ 300 ਗ੍ਰਾਮ 15 ਦਿਨ ਦਾ ਦਲੀਆ ਤੇ 300 ਗ੍ਰਾਮ 15 ਦਿਨ ਦੀ ਖਿਚੜੀ ਬਣਦੀ ਸਿਰਫ ਹਲਾ ਪੱਤਰੀ ਦੀ ਉਹਨੂੰ ਮੋਬਾਈਲ ਤੇ ਉਹਦਾ ਨਾਮ ਭਰ ਕੇ ਤੇ ਉਹਦੀ ਮੋਬਾਈਲ ਦੀ ਅਗਲੇ ਕੋਲ ਮੋਬਾਈਲ ਹੋਣਾ ਕੰਪਲਸਰੀ ਹਲਾ ਪੱਤਰੀ ਕੋ ਉਹਦੀ OTP ਲੈ ਕੇ ਤੇ ਫਿਰ ਉਹਨੂੰ ਫੀਲਡ ਦਿੱਤੀ ਜਾਵੇ ਤੇ ਸਾਡਾ ਇਹ ਰੋਸਿਆ ਸਾਡੀ ਕੰਮ ਕਰਨ ਤੋਂ ਕੋਈ ਮਨਾਈ ਨਹੀਂ ਆ ਅਸੀਂ 100% ਕੰਮ ਕਰਨ ਨੂੰ ਤਿਆਰ ਆਂ ਲੇਕਿਨ ਸਾਡੇ ਲੋਕਾਂ ਨੂੰ ਜਦੋਂ ਮੋਬਾਈਲ ਹੀ ਨਹੀਂ ਦਿੱਤੇ ਤੇ ਵਰਜਨ ਅਪਡੇਟ ਉਹਦੇ ਵਿੱਚ ਇਨੇ ਨਹੀਂ ਵੱਡੀਆਂ ਪਰ 5G ਫੋਨ ਤੋਂ ਥੱਲੇ ਉਹ ਸਾਡਾ ਇਹ ਮਾੜੇ ਫੋਨ ਜਿਹੜੇ ਨਹੀਂ ਚੱਲਦੇ ਸਾਡੀਆਂ ਭੈਣਾਂ ਬਹੁਤ ਕੁਝ ਗਰੀਬ ਆ ਕੁਝ ਵਿਧਵਾ ਆ ਕੁਝ ਮਤਲਬ ਭੈਣਾਂ ਹੈਂਡੀਕੈਪ ਆ ਭੈਣਾਂ ਦੀ ਜਿਹੜੀ ਮਾਲੀ ਹਾਲਤ ਆ ਉਹ ਸਹੀ ਨਹੀਂ ਆ ਭੈਣਾਂ ਦੇ ਚੁੱਲ੍ਹੇ ਜਿਹੜੇ ਉਹ ਸੈਂਟਰ ਸਰਕਾਰ ਦੀ ਤੇ ਪੰਜਾਬ ਸਰਕਾਰ ਦੀ ਵਜਾਂ ਨਾਲ ਢੰਡੇ ਪਏ ਆ ਇਸ ਕਰਕੇ ਲੋਕਾਂ ਦੇ ਵਿੱਚ ਬਹੁਤ ਭਾਰੀ ਰੋਸ ਆ ਅੱਜ ਅਸੀਂ ਪੂਰੇ ਹਿੰਦੁਸਤਾਨ ਲੈਵਲ ਤੇ ਬਲੈਕ ਡੇ ਕਾਲੇ ਸੂਟ ਕਾਲੀਆਂ ਚੁੰਨੀਆਂ ਕਾਲੇ ਦੁਬੱਟੇ ਲੈ ਕੇ ਰੋਸ ਆਪਣਾ ਬਲੈਕ ਡੇ ਮਨਾਇਆ ਆ ਕਿ ਜਦੋਂ ਸਾਨੂੰ ਤਨਖਾਹ ਨਹੀਂ ਮਿਲ ਰਹੀ ਕੋਈ ਮਾਣ ਪੱਤਾ ਨਹੀਂ ਮਿਲ ਰਿਹਾ ਜਿਹੜਾ ਪੰਜਾਬ ਸਰਕਾਰ ਦਾ ਨੰਗੂਣਾ ਜਿਹਾ ਮਿਲ ਰਿਹਾ ਆ ਉਹ ਵੀ ਨਹੀਂ ਦੇ ਰਹੇ ਤੇ ਇਸ ਕਰਕੇ ਸਾਡੇ ਵਿੱਚ ਬਹੁਤ ਭਾਰੀ ਰੋਸ ਆ ਇੱਕ ਗੱਲ ਮੈਡ ਜੀ ਜਿਹੜਾ ਫੀਡ ਦੇ ਰਹੇ ਬੱਚੇ ਦਾ ਸਿੰਪਲ ਹੈਗਾ ਜਿਹੜੀ ਮਾੜੀ ਆ ਰਹੀ ਹੈ ਸੈਂਟਰ ਤੋਂ ਜਿਹੜੇ ਬੱਚੇ ਦਾ ਨੁਕਸਾਨ ਉਹ ਤਾਂ ਹਾਂਜੀ ਕਾਲੀ ਹੈ ਜੇ ਸਾਨੂੰ ਤਾਜੀ ਚਕਾਈ ਗਈ ਆ ਉਹ ਤੁਹਾਨੂੰ ਜਿੱਥੇ ਆਖੋ ਅਸੀਂ ਸੈਂਪਲ ਚੈੱਕ ਕਰਾ ਦਾਂਗੇ ਪਰ ਉਹਦੇ ਵਿੱਚ ਤੇ ਕੋਈ ਵੀ ਬੰਦਾ ਮੁੜ ਕੇ ਐਕਸ਼ਨ ਨਹੀਂ ਲੈਂਦਾ ਫੀਡ ਚੈੱਕ ਕਰ ਸਕਦੇ ਜੇ ਫੀਡ ਖਾਂ ਕੁੱਤਿਆਂ ਨੂੰ ਵੀ ਨਹੀਂ ਪਾਉਂਦੇ ਤੇ ਨਾ ਉਹ ਖਾਂਦੇ ਆ ਬੜੀ ਲੰਮੀ ਸਰਕਾਰ ਤੋਂ ਨਾਲ ਲੜਾਈ ਚੱਲਣ ਡਈ ਆ ਐਸੇ ਤਰ੍ਹਾਂ ਲੜ ਕੇ ਜਦੋਂ ਲੋਕਾਂ ਕੋਲ ਤਨਖਾਹਾਂ ਨਹੀਂ ਜੇਬਾਂ 'ਚ ਪੈਸੇ ਨਹੀਂ ਆ ਲੋਕ ਯੱਕ ਤਰੱਕ ਕੇ ਬੈਠ ਗਏ ਆ ਮੈਂ ਪਹਿਲੇ ਜਿਹੜੀ ਚੰਡੀਗੜ੍ਹ ਦੇ ਰੋਸਮ ਧਰਵਾ ਦਿੱਤਾ ਸੀ ਹੋਰ ਕਈ ਥਾਂ ਦਿੱਤਾ ਪਰ ਅਜੇ ਤੱਕ ਤੁਹਾਡੇ ਹੱਕ ਰੱਸੀ ਕਿਉਂ ਨਹੀਂ ਹੋ ਰਹੀ ਸਾਰੇ ਸਰਕਾਰਾਂ ਹੀ ਨਹੀਂ ਬੇਈਮਾਨ ਆ ਭਗਵੰਤ ਮਾਨ ਸਰਕਾਰ ਨੇ ਕਿਹਾ ਮੈਂ 5000 ਤਨਖਾਹ ਦੇ ਨਾਲ ਸੱਤਾ ਤੋਂ ਚੋਂ ਪਹਿਲਾਂ ਕਿਹਾ ਵੀ ਮੈਂ 5000 ਹੋਰ ਦਊਂਗਾ ਉਹਨਾਂ ਨੇ 1 ਰੁਪਈਆ ਵੀ ਨਹੀਂ ਦਿੱਤਾ ਉਲਟਾ ਅਧਿਕਾਰੀਆਂ ਨੂੰ ਮੋਬਾਈਲ ਨਹੀਂ ਜਦੋਂ ਸਾਨੂੰ ਮਿਲੇ ਤਾਂ ਅਧਿਕਾਰੀਆਂ ਨੂੰ ਕਹਿੰਦਾ ਇਹਨਾਂ ਦੇ ਪੈਸੇ ਜਿਹੜੇ ਆ ਜਿਹੜੇ ਆਉਂਦਾ 5000 ਰੁਪਏ ਹੀ ਢੱਕ ਲਓ ਸਾਡੇ ਅਜਨਾਲੇ ਵਿੱਚ ਜਿਹੜਾ 5000 ਪੰਜਾਬ ਸਰਕਾਰ ਦਾ ਹੋਵੇ ਵੀ ਢੱਕਿਆ ਗਿਆ ਕੱਲ ਅਸੀਂ ਉੱਥੇ ਆਪਣਾ ਰੋਸ ਧਰਨਾ ਪ੍ਰਗਟ ਕਰਕੇ ਆਏ ਹਾਂ ਉਹ ਉਹਨਾਂ ਨੇ ਕਈ ਵਾਰੇ ਕੀਤੇ ਸੀ ਇਹਨਾਂ ਦੇ ਨਾਲ ਤੇ ਇਹ ਹਰ ਤਰ੍ਹਾਂ ਦਾ ਬਦਲਾਅ ਕੀਤਾ ਪਰ ਬਦਲਾਅ ਕਰਨ ਦੀ ਬਜਾਏ ਇਹਨਾਂ ਨੇ ਆਪਣੇ ਘਰ ਵਸਾਏ ਆ ਕਈ ਐਮਐਲਏ ਦੇ ਵਿਆਹ ਨਹੀਂ ਹੋਏ ਮੰਤਰੀ ਮੁੱਖ ਮੰਤਰੀ ਦਾ ਵਿਆਹ ਕਰਾਉਣ ਕਰ ਇਹ ਬਦਲਾਅ ਜ਼ਰੂਰ ਹੋਇਆ